ਇਹ Mera Punjab ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਤੁਹਾਡੇ ਆਪਣੇ ਦੋਸਤ ਬਾਬਾ ਵਿੱਕੀ ਵੱਲੋਂ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਲਈ ਪੰਜਾਬੀ ਚੁਟਕਲੇ। ਕਈ ਬੰਦੇ ਗੱਲਾਂ ਦੇ ਐਡੇ ਜਾਦੂਗਰ ਹੁੰਦੇ ਨੇ ਵੀ ਉਹ ਆਪਣੀ ਗੱਲ ਕਹਿ ਵੀ ਦਿੰਦੇ ਨੇ ਤੇ ਸੁਣਨ ਵਾਲੇ ਨੂੰ ਮਹਿਸੂਸ ਵੀ ਨਹੀਂ ਹੋਣ ਦਿੰਦੇ। ਰਿਟਾਇਰਮੈਂਟ ਤੋਂ ਬਾਅਦ ਦੋ ਦੋਸਤ ਇਕੱਠੇ ਹੋਏ। ਪਹਿਲਾ ਦੋਸਤ ਦੂਜੇ ਨੂੰ ਕਹਿੰਦਾ, ਹਾਂ ਬਈ ਕਿਵੇਂ ਚੱਲਦੀ ਆ ਜ਼ਿੰਦਗੀ? ਉਹ ਕਹਿੰਦਾ, ਬਈ ਵਧੀਆ ਚੱਲਦੀ ਆ, ਬਸ ਜ਼ਿੰਦਗੀ 'ਚ ਐਡਜਸਟਮੈਂਟ ਕਰਕੇ ਰੱਖੀ ਹੋਈ ਹੈ। ਦੋਹੇ ਜਾਣੇ ਸਵੇਰੇ ਉੱਠ ਖੜ੍ਹਦੇ ਹਾਂ, ਪਹਿਲਾਂ ਨਾਸ਼ਤਾ ਬਣਾ ਲਈਦਾ, ਫਿਰ ਗੱਲਾਂ ਗੱਲਾਂ 'ਚ ਭਾਂਡੇ ਮਾਂਜ ਦਈਦੇ ਨੇ, ਉਦੋਂ ਬਾਅਦ ਪਿਆਰ ਪਿਆਰ 'ਚ ਵੰਡ ਕੇ ਕੱਪੜੇ ਧੋ ਲਈਦੇ ਨੇ, ਅਤੇ ਜਿਹੜਾ ਘਰ ਵਾਲੀ ਨੂੰ ਪਸੰਦ ਹੁੰਦਾ ਕਦੇ ਕਦਾਈ ਉਹ ਬਣਾ ਦਿੰਦੇ ਹਾਂ, ਨਹੀਂ ਆਪਦੀ ਮਰਜ਼ੀ ਦਾ ਬਣਾਉਂਦੇ ਹਾਂ। ਅਤੇ ਤੈਨੂੰ ਪਤਾ ਹੀ ਆ ਵੀ ਮੇਰੀ ਘਰ ਵਾਲੀ ਨੂੰ ਸਫਾਈ ਬਹੁਤ ਪਸੰਦ ਹੈ, ਸਫਾਈ ਦੀ ਜ਼ਿੰਮੇਵਾਰੀ ਮੇਰੀ ਹੁੰਦੀ ਆ। ਕਹਿੰਦਾ, ਯਾਰ ਮੈਂ ਤਾਂ ਆਪਦੇ ਬਾਰੇ ਸਾਰਾ ਕੁਝ ਦੱਸਤਾ, ਤੂੰ ਦੱਸ ਵੀ ਤੇਰੀ ਜ਼ਿੰਦਗੀ ਕਿਵੇਂ ਚੱਲਦੀ ਆ? ਉਹ ਕਹਿੰਦਾ, ਗੱਲ ਬਈ ਇਹ ਆ ਵੀ ਜਿੰਨੀ ਕੁੱਤੇ ਖਾਣੀ ਤੇਰੇ ਨਾਲ ਹੁੰਦੀ ਆ, ਓਨੀ ਕੁੱਤੇ ਖਾਣੀ ਮੇਰੇ ਨਾਲ ਹੁੰਦੀ ਆ, ਬਸ ਫਰਕ ਇੰਨਾ ਕੀ ਆ ਵੀ ਮੈਨੂੰ ਤੇਰੇ ਵਾਂਗੂ ਗੱਲ ਦੀ ਪੇਸ਼ਕਾਰੀ ਕਰਕੇ ਦੱਸਣੀ ਨਹੀਂ ਆਉਂਦੀ। ਇੱਕ ਵਾਰ ਸੰਤਾ ਇੱਕ ਪੰਡਤ ਕੋਲੇ ਕੁੰਡਲੀ ਦਿਖਾਉਣ ਚਲਿਆ ਗਿਆ। ਪੰਡਤ ਨੂੰ ਕਹਿੰਦਾ, ਜੀ ਮੇਰੀ ਕੁੰਡਲੀ ਦੇਖਿਓ। ਪੰਡਤ ਕਹਿੰਦਾ, ਤੇਰਾ ਨਾਂ ਸੰਤਾ? ਕਹਿੰਦਾ ਹਾਂਜੀ। ਕਹਿੰਦਾ, ਤੇਰੀ ਘਰ ਵਾਲੀ ਦਾ ਨਾਂ ਸਵਿੱਤਰੀ ਆ? ਕਹਿੰਦਾ ਹਾਂਜੀ। ਕਹਿੰਦਾ, ਤੇਰੇ ਤਿੰਨ ਬੱਚੇ ਨੇ, ਦੋ ਕੁੜੀਆਂ ਇੱਕ ਮੁੰਡਾ? ਕਹਿੰਦਾ ਹਾਂਜੀ। ਕਹਿੰਦਾ, ਤੂੰ ਪਰਸੋਂ ਚਾਰ ਕਿਲੋ ਖੰਡ ਲੈ ਕੇ ਆਇਆ? ਕਹਿੰਦਾ ਹਾਂਜੀ। ਕਹਿੰਦਾ, ਪੰਡਤ ਜੀ ਤੁਸੀਂ ਤਾਂ ਜਾਨੀ ਜਾਣ ਹੋ, ਤੁਸੀਂ ਤਾਂ ਅੰਤਰਜਾਮੀ ਹੋ ਪੰਡਤ ਜੀ, ਮੇਰੇ ਬਾਰੇ ਹੋਰ ਦੱਸੋ। ਪੰਡਤ ਸੰਤੇ ਨੂੰ ਕਹਿੰਦਾ, ਕੋਈ ਗੱਲ ਨਹੀਂ ਬੱਚਾ, ਹੋਰ ਵੀ ਬਹੁਤ ਕੁਝ ਦੱਸਾਂਗੇ, ਪਰ ਅਗਲੀ ਵਾਰ ਆਪਦੀ ਕੁੰਡਲੀ ਲੈ ਕੇ ਆਈਂ, ਇਹ ਤਾਂ ਤੇਰਾ ਰਾਸ਼ਨ ਕਾਰਡ ਸੀ। ਇੱਕ ਵਾਰ ਤਿੰਨ ਦੋਸਤ ਸੀ, ਤਿੰਨੇ ਬਹੁਤ ਜ਼ਿਆਦਾ ਕਾਲੇ, ਐਂ ਲੱਗੇ ਜਿਵੇਂ ਟਾਇਰਾਂ ਨੂੰ ਅੱਗ ਲਾਈ ਹੁੰਦੀ ਆ। ਉਹਨਾਂ ਦੀ ਦੋਸਤੀ ਤੋਂ ਖੁਸ਼ ਹੋ ਕੇ ਇੱਕ ਦਿਨ ਇੱਕ ਪਰੀ ਪ੍ਰਗਟ ਹੋ ਗਈ। ਪਰੀ ਉਹਨਾਂ ਨੂੰ ਕਹਿੰਦੀ, ਮੈਂ ਤੁਹਾਡੀ ਦੋਸਤੀ ਤੋਂ ਬਹੁਤ ਜ਼ਿਆਦਾ ਖੁਸ਼ ਹੋਈ ਹਾਂ, ਤੁਸੀਂ ਤਿੰਨੇ ਜਾਣੇ ਇੱਕ ਇੱਕ ਵਰ ਮੰਗੋ, ਮੈਂ ਤੁਹਾਡਾ ਵਰ ਪੂਰਾ ਕਰੂੰਗੀ। ਪਹਿਲਾ ਕਹਿੰਦਾ, ਜੀ ਮੈਂ ਮੰਗਾਂ? ਕਹਿੰਦੀ ਮੰਗ ਲਾ। ਕਹਿੰਦਾ, ਜੀ ਮੈਨੂੰ ਗੋਰਾ ਕਰ ਦਿਓ। ਪਰੀ ਨੇ ਉਹਨੂੰ ਗੋਰਾ ਕਰਤਾ। ਦੂਜੇ ਨੂੰ ਕਹਿੰਦੀ, ਤੂੰ ਵੀ ਮੰਗ ਵਰ। ਕਹਿੰਦਾ, ਮੈਨੂੰ ਇਹਦੇ ਨਾਲੋਂ ਵੀ ਵੱਧ ਗੋਰਾ ਕਰ ਦਿਓ। ਚਲੋ ਪਰੀ ਨੇ ਉਹਨੂੰ ਉਹਦੇ ਨਾਲੋਂ ਵੀ ਵੱਧ ਗੋਰਾ ਕਰਤਾ। ਰਹਿ ਗਿਆ ਤੀਜਾ। ਤੀਜਾ ਉਹਨਾਂ ਨੂੰ ਦੇਖ ਕੇ ਹੱਸੀ ਜਾਵੇ। ਤੀਜਾ ਕਹਿੰਦਾ, ਜੀ ਐਂ ਕਰੋ, ਇਹਨਾਂ ਦੋਹਾਂ ਨੂੰ ਦੁਬਾਰੇ ਕਾਲਾ ਕਰ ਦਿਓ। ਕਹਿੰਦੇ ਕਿਸੇ ਨੇ ਐਵੇਂ ਨਹੀਂ ਕਿਹਾ ਵੀ ਜਿਹੜੇ ਦੋਸਤ ਹੁੰਦੇ ਨੇ ਉਹ ਕਮੀਨੇ ਹੀ ਹੁੰਦੇ ਨੇ। ਇੱਕ ਵਾਰ ਇੱਕ ਬੰਦਾ ਇੱਕ ਪੰਡਤ ਕੋਲੇ ਵਗ ਗਿਆ। ਕਹਿੰਦਾ, ਪੰਡਤ ਜੀ ਬਹੁਤ ਦੁਖੀ ਹਾਂ, ਮੇਰੇ ਘਰ ਵਾਲੀ ਮੇਰੇ ਨਾਲ ਰੋਜ਼ ਲੜਦੀ ਰਹਿੰਦੀ ਆ, ਕੋਈ ਹੱਲ ਦੱਸੋ। ਪੰਡਤ ਕਹਿੰਦਾ, ਤੂੰ ਆਪਦੀ ਤੇ ਤੇਰੀ ਘਰ ਵਾਲੀ ਦੀ ਦੋਹੇ ਕੁੰਡਲੀਆਂ ਮੇਰੇ ਕੋਲ ਲੈ ਕੇ ਆਈਂ, ਮੈਂ ਤੈਨੂੰ ਦੱਸੂ ਵੀ ਕੀ ਕਾਰਨ ਆ ਕਿਉਂ ਤੁਹਾਡੀ ਲੜਾਈ ਹੁੰਦੀ ਆ।
ਚਲੋ ਉਹ ਬੰਦੇ ਨੇ ਦੋਹੇ ਕੁੰਡਲੀਆਂ ਲਿਆ ਕੇ ਪੰਡਤ ਨੂੰ ਫੜਾਤੀਆਂ। ਪੰਡਤ ਦੇਖ ਕੇ ਕੁੰਡਲੀਆਂ, ਨਾ ਨਾ ਤੁਹਾਡੀ ਤਾਂ ਲੜਾਈ ਹੋਊਗੀ। ਉਹ ਬੰਦਾ ਕਹਿੰਦਾ ਕਿਉਂ ਜੀ, ਕਿਉਂ ਲੜਾਈ ਹੋਊ? ਕਹਿੰਦਾ ਆਹ ਦੇਖ, ਤੁਹਾਡੇ ਸਿਰਫ ਛੱਤੀਆਂ ਚੋਂ ਤੀਹ ਗੁਣ ਮਿਲਦੇ ਨੇ, ਤੁਹਾਡੀ ਤਾਂ ਉਮਰ ਭਰ ਲੜਾਈ ਹੋ ਹੀ ਜਾਊ। ਉਹ ਬੰਦਾ ਕਹਿੰਦਾ ਪੰਡਤ ਜੀ ਮੈਂ ਨਹੀਂ ਮੰਨਦਾ। ਪੰਡਤ ਕਹਿੰਦਾ ਕਿਉਂ ਨਹੀਂ ਮੰਨਦਾ? ਕਹਿੰਦਾ ਜੀ ਮੇਰੇ ਯਾਰਾਂ ਨਾਲ ਮੇਰੇ ਸਿਰਫ ਦੋ ਗੁਣ ਮਿਲਦੇ ਨੇ, ਸਾਡੀ ਕਦੇ ਲੜਾਈ ਨਹੀਂ ਹੋਈ। ਪੰਡਤ ਕਹਿੰਦਾ ਕਿਹੜੇ ਕਿਹੜੇ? ਕਹਿੰਦਾ ਇੱਕ ਮੀਟ ਖਾਣ ਵਾਲਾ ਤੇ ਦੂਜਾ ਦਾਰੂ ਪੀਣ ਵਾਲਾ। ਇਸ ਵੀਡੀਓ ਵਿੱਚ ਦੋ ਚੁਟਕਲੇ ਦੀਪ ਚਾਂਦਪੁਰੀਆ ਜੀ ਜਿਹੜੇ ਦੁਬਈ ਤੋਂ ਨੇ ਉਹਨਾਂ ਨੇ ਭੇਜੇ ਸੀ। ਜੇ ਵੀਡੀਓ ਵਧੀਆ ਲੱਗਦੀ ਹੈ ਵੀਰੇ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।